ਸਤਿ ਸ਼੍ਰੀ ਅਕਾਲ। ਮੈਂ ਅਮਰਜੋਤ ਕੌਰ ਬਾਜਵਾ, ਧੂਰੀ ਤੋਂ MC ਹਾਂ ਤੇ ਉਚੇਚੇ ਤੌਰ ਤੇ ਮੈਨੂੰ ਇੱਥੇ ਬੁਲਾਇਆ ਗਿਆ ਹੈ ਤੇ ਮੈਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਵੀ ਘਨੌਰੀ ਕਲਾਂ ਦੀਆਂ ਜਿੰਨੀਆਂ ਵੀ ਲੇਡੀਜ਼ ਨੇ ਆਪਣੇ ਘਰਾਂ ਤੋਂ ਨਿਕਲ ਕੇ ਤੀਆਂ ਮਨਾਉਣ ਆਉਂਦੀਆਂ ਨੇ ਤੇ ਬਹੁਤ ਹੀ ਵਧੀਆ ਇਕੱਠ ਆ, ਸਾਰਿਆਂ ਨੇ ਬਹੁਤ ਇੰਜੋਏ ਕੀਤਾ ਤੇ ਕਰ ਵੀ ਰਹੇ ਹੋ। 2-4 ਮਿੰਟ ਆਪਾਂ ਬੋਲੀਆਂ ਪਾਉਂਦੇ ਹਾਂ, ਫਿਰ ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਗਾਣੇ ਲਵਾ ਕੇ ਨੱਚਿਓ। ਆ ਜਾਓ ਸਾਰੇ ਜਣੇ, ਬੋਲੀਆਂ ਪਾ ਕੇ ਨੱਚੀਏ, ਕਿਉਂਕਿ ਮੈਨੂੰ ਤੇ ਇੱਕ ਦੋ ਹੀ ਆਉਂਦੀਆਂ ਨੇ, ਬਾਕੀ ਤੁਹਾਨੂੰ ਸਾਰਿਆਂ ਨੂੰ ਆਉਂਦੀਆਂ ਹੋਣਗੀਆਂ। ਹਾਂਜੀ। ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਵੇਹੜਾ ਨੀ ਵੇਹੜਾ ਭਰਿਆ ਸ਼ਗਨਾਂ ਦਾ, ਵੇਹੜਾ ਨੀ ਵੇਹੜਾ ਭਰਿਆ ਸ਼ਗਨਾਂ ਦਾ, ਭਰਿਆ ਸ਼ਗਨਾਂ ਦਾ ਵੇਹੜਾ। ਊਰੀ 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 ਮੇਰੇ ਹਾਣ ਦਿਓ, ਨੱਚ ਨੱਚ ਹੋ ਜਾ ਦੂਰੀ ਨੀ ਮੇਰੇ ਹਾਣ ਦਿਓ, ਦੂਰੀ ਨੀ ਮੇਰੇ ਹਾਣ ਦਿਓ।
ਸ਼ੈਣੇ ਸ਼ੈਣੇ ਵਿਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿਦਿਆ ਪੜ੍ਹਾ ਦੇ ਬਾਬਲਾ।
ਆਪਣੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ, ਆਪਣੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ, ਆਪਣੇ ਵੀਰ ਬਿਨਾ। ਗਿਆ ਤੀਆਂ ਦੇ ਦਿਨ ਨੇੜੇ, ਛੇਤੀ ਮਾਏ ਵੱਡੇ ਵੀਰ ਨੂੰ, ਚੰਨ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ। ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਛੋਟੇ ਭੈਣੀਂ ਆਵਾਂ ਜਾਵਾਂਗੇ, ਵੱਡੇ ਵੀਰ ਦੀ।